ਦੀ ਆਪਣਾ ਟਿਕਟ ਕਿਤੇ ਪਾਰਕ ਨੂੰ ਕਿਨਾਂ ਸਿੱਧੇ ਵੇ ਬਾਕੀ ਜਿਹੜੀ ਆਪਣੀ ਭਾਈ ਬੰਨ ਦਾ ਕਲੇਮ ਆਉਂਦਾ ਲੈ ਕੇ ਜਾਓ ਅਜੇ ਇਹ ਕਿੰਨਾ ਨੰਬਰ ਕਿੰਨਾ ਜੀ ਹੈਗਾ ਜੀ 523599 ਅੱਛਾ ਇਹ 6035 ਕਿੰਨੀ ਤਰੀਕ ਨੂੰ ਇਨਾਮ ਨਿਕਲਿਆ ਹੈ ਇਹ ਨਿਕਲਿਆ 2 ਅਗਸਤ ਨੂੰ ਕਿੰਨੇ ਦੀ ਟਿਕਟ ਬਾਹੀ ਦੇ 200 ਰੁਪਏ ਦੀ ਦੇਖੋ ਸਰ ਪੰਜਾਬ ਗਵਰਨਮੈਂਟ ਦੀਆਂ ਲੋਟਰੀ ਚੱਲ ਰਹੀਆਂ ਆ ਜਿਹਦੇ ਵਿੱਚ ਪੰਜਾਬ ਸਟੇਟ 200 ਡੀਅਰ ਮੰਥਲੀ ਲੋਟਰੀ ਦਾ ਡਰਾ ਸੀਗਾ ਜਿਹੜਾ 2 ਅਗਸਤ ਨੂੰ ਕੱਢਿਆ ਗਿਆ ਇਹ ਡਰਾ ਐਵਰੀ ਸੈਟਰਡੇ ਫਰਸਟ ਵੀਕ ਆਫ ਦਾ ਐਵਰੀ ਸੈਟਰਡੇ ਕੱਢਿਆ ਜਾਂਦਾ ਹੈ ਇਹਦਾ ਫਰਸਟ ਪ੍ਰਾਈਜ਼ 1.5 ਕਰੋੜ ਰੁਪਇਆ ਆ ਸੈਕੰਡ ਪ੍ਰਾਈਜ਼ 10 ਲੱਖ ਆ ਤੇ ਥਰਡ ਪ੍ਰਾਈਜ਼ 5 ਲੱਖ ਆ ਇਹਦਾ ਜਿਹੜਾ ਸੈਕੰਡ ਪ੍ਰਾਈਜ਼ ਆ ਉਹ ਸਾਡੇ ਪ੍ਰੋਟੈਂਟ ਅੰਟਰਪ੍ਰਾਈਜ਼ ਦੇ ਰਿਟੇਲ ਨੈਟਵਰਕ ਦੇ ਥਰੂ ਪੰਡਿਤ ਲਾਟਰੀ ਏਜੰਸੀ ਮਲੇਰਪੋਟਰਾਂ ਦੇ ਥਰੂ ਹਿੱਟ ਹੋਇਆ ਜਿਹੜਾ 10 ਲੱਖ ਦਾ ਪ੍ਰਾਈਜ਼ ਆ ਜਿਹਦਾ ਨੰਬਰ ਸੀ 563549 ਹਾਲਾਂਕਿ ਵਿਅਕਤੀ ਪਿਛਲੇ 2-3 ਦਿਨਾਂ ਤੋਂ ਮਿਸਿੰਗ ਆ ਸਾਡੇ ਸਾਹਮਣੇ ਹਲੇ ਆਇਆ ਨਹੀਂ ਇਹ ਬੰਦਾ ਜਿਹਦਾ ਇਹ ਪ੍ਰਾਈਜ਼ ਹਿੱਟ ਹੋਇਆ ਸਾਡੀ ਮਤਲਬ ਕਿ ਗੁਜਾਰਿਸ਼ ਵੀ ਇਹ ਆ ਕਿ ਜਿਹੜਾ ਵੀ ਬੰਦਾ ਇਹ 10 ਲੱਖ ਦਾ ਪ੍ਰਾਈਜ਼ ਸਾਡੇ ਕੋਲੋਂ ਹਿੱਟ ਹੋ ਉਹ ਸਾਡੇ ਕੋਲ ਆ ਕੇ ਕਲੇਮ ਬੰਦਾ ਕਲੇਮ ਬਣੇ ਤਾਂ ਕਿ ਅਸੀਂ ਉਹਦੀ ਸਰਕਾਰੀ ਜੋ ਵੀ ਉਹਦੀ ਪ੍ਰੋਸੈਸ ਆ ਅੱਛਾ ਉਹਦੀ ਪਾਲ ਕੀਤੀ ਜਾ ਰਹੀ ਹੈ ਉਹਦੀ ਪਾਲ ਕੀਤੀ ਜਾ ਰਹੀ ਹੈ ਜੀ ਨੰਬਰ ਸਰ ਉਹਦਾ ਹੈਗਾ ਜੀ 563549 ਅੱਛਾ ਤੁਸੀਂ ਹੁਣ ਢੋਲ ਵਜਾ ਰਹੇ ਹੋ ਇੱਕ ਤੁਸੀਂ ਇਹ ਵੀ ਲਾਟਰੀ ਦਾ ਨੰਬਰ ਵੀ ਫਿਕਰ ਕਰ ਰਹੇ ਜੀ ਵੀ ਇਹ ਹੀ ਉਹ ਲੈ ਜੀ ਹਾਂਜੀ ਬਿਲਕੁਲ ਕਰ ਰਹੇ ਆ ਸਰ ਕਿਉਂਕਿ ਜੇ ਟਿਕਟ ਪਾਉਣ ਦਾ ਤਾਂ ਹੀ ਫਾਇਦਾ ਹੈ ਜੇ ਅਗਲਾ ਬੰਦਾ ਇਨਾਮ ਵੀ ਅਗਲੇ ਬੰਦੇ ਨੂੰ ਮਿਲੇ ਇਸ ਤੋਂ ਇਲਾਵਾ ਸਾਡਾ ਸੈਕੰਡ ਪ੍ਰਾਈਜ਼ ਵੀ ਸਾਡੇ ਕੋਲ ਹਿੱਟ ਹੋਇਆ ਜਿਹੜਾ ਕਿ 5 ਲੱਖ ਰੁਪਏ ਦਾ ਸੀ ਜਿਹਦਾ ਨੰਬਰ ਆ 725321 ਇਹ ਵੀ ਸਾਡੇ ਲੋਕਲ ਲੁਧਿਆਣਾ ਦੇ ਵਿੱਚ ਹੀ ਸਾਡੇ ਕੋਲ ਹਟ ਹੋਇਆ ਡੁਗਰੀ ਦੇ ਵਿੱਚ ਡੁਗਰੀ ਦੇ ਵਿੱਚ ਸਾਡੇ ਰਿਟੇਲ ਨੈਟਵਰਕ ਦੇ ਥਰੂ ਇਹ ਵੀ ਪ੍ਰਾਈਸ ਸਾਡਾ ਹਟ ਹੋਇਆ ਇਹ ਵੀ ਬੰਦਾ ਨਹੀਂ ਮਿਲਿਆ ਨਹੀਂ ਸਰ ਇਹ ਬੰਦਾ ਸਾਡੇ ਕੰਟੈਕਟ ਦੇ ਵਿੱਚ ਉਹ ਅਸੀਂ ਇਹ ਵਿਦਨ ਜੀ ਦਾ 10 ਲੱਖ ਨਿਕਲਿਆ ਉਹਦਾ ਮੋਬਾਈਲ ਨੰਬਰ ਵੀ ਨੋਟ ਕੀਤਾ ਜਦੋਂ ਟਿਕਟ ਵੇਚਦੇ ਮੋਬਾਈਲ ਤੋਂ ਨੋਟ ਇਹ ਸਾਡੇ ਰਿਟੇਲ ਨੈਟਵਰਕ ਦੇ ਥਰੂ ਪੰਡਤ ਲੋਟਰੀ ਏਜੰਸੀ ਮਲੇਰਕਾੜ ਤੋਂ ਵਿਕਿਆ ਜਿਵੇਂ ਕਿ ਤੁਸੀਂ ਜਾਣਦੇ ਹੋ ਇਹਨਾਂ ਦੇ ਕੋਲੋਂ 올 ਓਵਰ ਪੰਜਾਬ ਬਾਕੀਆਂ ਸਟੇਟਾਂ ਤੋਂ ਵੀ ਆ ਕੇ ਬੰਦੇ ਟਿਕਟਾਂ ਪਰਚੇਜ਼ ਕਰਦੇ ਨੇ ਬਾਕੀ ਇਹ ਸਾਰੀ ਡਿਟੇਲ ਦੱਸਣਗੇ ਇਹਨਾਂ ਕੋਲ ਉਸ ਵਿਅਕਤੀ ਦਾ ਨੰਬਰ ਨਹੀਂ ਹੈ ਬਾਕੀ ਸਾਰੇ ਡਿਟੇਲਸ ਲਿਕੇ ਹੋਈ ਹੈ ਬਿਲਕੁਲ ਸਰ ਬਿਲਕੁਲ ਅਸੀਂ ਕੋਸ਼ਿਸ਼ ਹੈ ਸਾਡੀ ਵੀ ਤੁਹਾਡੇ ਮੀਡੀਆ ਦੇ ਥਰੂ ਵੀ ਉਸ ਬੰਦੇ ਤੱਕ ਇਹ ਸੂਚਨਾ ਪਹੁੰਚੇ ਤਾਂ ਕਿ ਉਹ ਆਪਣਾ ਜਿਹੜਾ ਬੰਦੀ ਨਾਮੀ ਰਸ਼ੀਆ ਸਾਡੇ ਤੋਂ ਕਲੇਮ ਕਰਾਉਣ ਲਈ ਪ੍ਰੋਸੈਸ ਕਰੇ ਆਓ ਮੈਂ ਜੀ ਆ ਰਹੇ ਆ ਕਿ ਕੀ ਵਜ੍ਹਾ ਸਰ ਅਸੀਂ 10 ਲੱਖ ਦੀ ਭਾਵ ਕਰ ਰਹੇ ਹਾਂ 10 ਲੱਖ ਕਲੇ ਵਜੇਦਾ ਦੀ ਜਿਹਦਾ ਨੰਬਰ ਹੈਗਾ 523590 ਤਕਰੀਬਨ ਸਾਡੇ ਕੋਲ ਨਾ ਪਤਾ ਲੱਗ ਗਿਆ ਵੀ ਰਸ ਹੁੰਦਾ ਹੀ ਜ਼ਿਆਦਾ ਕਿਉਂਕਿ ਇਹਦੇ ਕੋਲ ਕਸਟਮਰ ਦੇ ਮੁੜ ਵੀ ਜਾਂਦੇ ਨੇ ਉਹਦੇ ਕਰਕੇ ਪ੍ਰੋਬਲਮ ਆਉਂਦੀ ਹੈ ਕਿ ਬੰਦੇ ਲਿਖਾ ਕੇ ਨਹੀਂ ਜਾਂਦੇ ਕਈ ਜਨ ਉਹ ਅਸੀਂ ਕਹਿੰਦੇ ਹਾਂ ਤੁਸੀਂ ਆ ਕੇ ਚੈੱਕ ਕਰ ਆ ਲਿਓ ਪਰ ਅਸੀਂ ਕੱਲ ਦੇ ਵੇਟ ਕਰ ਰਹੇ ਹਾਂ ਅੱਜ ਵੀ ਵੇਟ ਕਰੀਏ ਪਰ ਹਾਲੇ ਤੱਕ ਕੋਈ ਬੰਦਾ ਆਇਆ ਨਹੀਂ ਹੈਗਾ ਅਸੀਂ ਕਹਿੰਦੇ ਵੀ ਕਿਸੇ ਦਾ ਨੁਕਸਾਨ ਨਾ ਹੋਵੇ ਕੋਈ ਟਿਕਟ ਪਾੜ ਕੇ ਨਾ ਛੱਡ ਦੇ ਵੀ ਜਲਦੀ ਤੋਂ ਜਲਦੀ ਆਪਣਾ ਸਾਡੇ ਨਾਲ ਸੰਪਰਕ ਕਰੇ ਜਿਸਦਾ ਵੀ ਟਿਕਟ ਨੰਬਰ ਹੈਗਾ 52359 ਤੇ 1.5 ਕਰੋੜ ਵਾਲੀ ਟਿਕਟ ਹੈ ਜਿਹੜਾ 2 ਅਗਸਤ ਨੂੰ ਇਹਦਾ ਡਰਾਅ ਹੋਇਆ ਜੀ 10 ਲੱਖ ਰੁਪਏ ਦਾ ਜੀ ਸੈਕੰਡ ਪ੍ਰਾਈਜ਼ ਈ ਲੱਗ ਰਿਹਾ ਕੀ ਆ ਇਹ ਕਿੰਨੇ ਦਿਨ ਵੈਲਿਡ ਕਿੰਨੇ ਦਿਨ ਹੁੰਦੀ ਬੱਚੀ ਇਹ 1 ਮਹੀਨੇ ਲਈ ਵੈਲਿਡ ਹੁੰਦਾ ਜੀ 1 ਮਹੀਨੇ ਵਿੱਚ ਕਲੇਮ ਕਰਨੀ ਹੁੰਦੀ ਆ ਬਹੁਤ ਅਸਰ ਇੱਕ ਮਹੀਨ ਦਾ ਲੜ ਹੁੰਦੀ ਆ ਇੱਕ 10 ਲੱਖ ਰੁਪਏ ਦੀ